ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪੜ੍ਹਾਂਗੇ meaning of social study, social science, ਤੇ ਫਿਰ ਆਪਾਂ ਇਹਨਾਂ ਦੋਨਾਂ ਦੇ ਵਿੱਚ ਡਿਫਰੈਂਸ ਕੀ ਆ, ਉਸ ਦੇ ਬਾਰੇ ਵੀ ਪੜ੍ਹਾਂਗੇ, ਠੀਕ ਹੈ। ਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ? ਮੀਨਿੰਗ ਆਫ socialstudies ਨੂੰ ਆਪਾਂ ਪੜ੍ਹਾਂਗੇ। ਕਹਿੰਦੇ ਸਮਾਜਿਕ ਅਧਿਐਨ ਸ਼ਬਦ ਦੋ ਅੱਡ-ਅੱਡ ਸ਼ਬਦਾਂ ਤੋਂ ਮਿਲ ਕੇ ਬਣਿਆ ਹੈ, ਸਮਾਜਿਕ ਪਲੱਸ ਅਧਿਐਨ। ਸਮਾਜਿਕ ਸ਼ਬਦ, ਹੁਣ ਆਪਾਂ ਕਹਿੰਦੇ ਵੀ ਜਿਹੜਾ ਸਮਾਜਿਕ ਅਧਿਐਨ ਆ, ਹੈ ਨਾ, ਇਹ ਦੋ ਸ਼ਬਦਾਂ ਸਮਾਜਿਕ ਅਤੇ ਅਧਿਐਨ ਦੇ ਸੁਮੇਲ ਤੋਂ ਬਣਿਆ ਵਾ। ਇਹਦੇ ਵਿੱਚ ਜਿਹੜਾ ਸਮਾਜਿਕ ਸ਼ਬਦ ਆ, ਇਹ ਸਮਾਜ ਤੋਂ ਬਣਿਆ ਵਾ ਅਤੇ ਜਿਹੜਾ ਸਮਾਜ ਸ਼ਬਦ ਆ, ਉਹ ਲਾਤੀਨੀ ਭਾਸ਼ਾ ਦੇ ਸ਼ਬਦ ਸੋਸ਼ੀਅਸ ਤੋਂ ਉਤਪੰਨ ਹੋਇਆ ਵਾ, ਠੀਕ ਹੈ, ਜਿਸ ਦਾ ਅਰਥ ਹੁੰਦਾ ਆ ਇਕੱਠੇ ਰਹਿਣਾ ਜਾਂ ਮਿੱਤਰਤਾ। ਤੇ ਜਿਹੜਾ ਸਮਾਜ ਸ਼ਬਦ ਆ, ਇਸ ਦਾ ਮੀਨਿੰਗ ਕੀ ਹੁੰਦਾ ਆ? ਕਹਿੰਦੇ ਸਮਾਜ ਸ਼ਬਦ ਮਨੁੱਖ, ਉਸਦੇ ਵਿਚਾਰਾਂ, ਤਜਰਬਿਆਂ ਅਤੇ ਰਿਸ਼ਤਿਆਂ ਨਾਲ ਸੰਬੰਧਿਤ ਹੈ। ਆਪਾਂ ਗੱਲ ਕਰਦੇ ਹਾਂ ਨਾ ਵੀ ਆਪਾਂ ਇੱਕ ਅਜਿਹੇ ਸਮਾਜ ਦੇ ਵਿੱਚ ਰਹਿੰਦੇ ਹਾਂ ਜਿੱਥੇ ਸਿਵਿਕ ਸੈਂਸ, ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਗੱਲ ਹੋ ਰਹੀ ਹੈ ਇਸ ਇਸ਼ੂ ਦੀ। ਸਿਵਿਕ ਸੈਂਸ ਇੱਕ ਬਹੁਤ ਵੱਡਾ ਮੁੱਦਾ ਹੈ। ਮੀਨਸ ਸਾਡੇ ਸਮਾਜ ਦੇ ਵਿੱਚ ਜਿਹੜੇ ਸਾਡੇ ਵਿਚਾਰ ਕਿਹੋ ਜਿਹੇ ਆ, ਸਾਡੇ ਰਿਸ਼ਤੇ ਕਿਹੋ ਜਿਹੇ ਆ, ਤਜਰਬੇ ਕਿਹੋ ਜਿਹੇ ਆ, ਇਸ ਦੇ ਬਾਰੇ ਆਪਾਂ ਸਮਾਜ ਦੇ ਵਿੱਚ ਗੱਲ ਕਰਦੇ ਹਾਂ ਵੀ ਜਿੱਥੇ ਚਾਰ ਪਰਿਵਾਰ ਜਾਂ ਫਿਰ ਚਾਰ ਤੋਂ ਜ਼ਿਆਦਾ ਪਰਿਵਾਰ ਆਪਾਂ ਕਹਿ ਦਈਏ ਇਕੱਠੇ ਹੁੰਦੇ ਆ, ਉਹਨਾਂ ਦੇ ਵਿੱਚ ਕੀ ਗਤੀਵਿਧੀਆਂ ਚੱਲਦੀਆਂ, ਕਿਹੋ ਜਿਹੇ ਰਿਸ਼ਤੇ ਆ, ਕਿਹੋ ਜਿਹੇ ਤਜਰਬੇ ਆ ਅਤੇ ਉਹ ਲੋਕ ਜਿਹੜੇ ਹੈਗੇ ਉਹ ਕਿੱਦਾਂ ਰਹਿੰਦੇ ਆ, ਇਹ ਸਾਰੀਆਂ ਚੀਜ਼ਾਂ ਆਪਾਂ ਸਮਾਜ ਦੇ ਵਿੱਚ ਸ਼ਾਮਿਲ ਕਰਦੇ ਹਾਂ, ਠੀਕ ਹੈ। ਹੁਣ ਹੈਮਿੰਗ ਕੀ ਕਹਿੰਦਾ ਆ? ਹੈਮਿੰਗ ਦੇ ਅਨੁਸਾਰ ਸਮਾਜਿਕ ਅਧਿਐਨ ਇਤਿਹਾਸਿਕ, ਭੂਗੋਲਿਕ ਅਤੇ ਸਮਾਜਿਕ ਸੰਬੰਧਾਂ ਅਤੇ ਆਪਸੀ ਸੰਬੰਧਾਂ ਦਾ ਅਧਿਐਨ ਹੈ, ਠੀਕ ਹੈ। Next is meaning of social science. ਕਹਿੰਦੇ ਸਮਾਜਿਕ ਵਿਗਿਆਨ ਸਮਾਜਿਕ ਅਧਿਐਨ ਦਾ ਇੱਕ ਵਿਵਹਾਰਿਕ ਪੱਖ ਹੈ। ਜਦੋਂ ਸਮਾਜਿਕ ਅਧਿਐਨ ਵਿੱਚ ਵਿਸ਼ਿਆਂ ਦੀ ਖੋਜ ਵਿਗਿਆਨਿਕ ਤਰੀਕੇ ਨਾਲ ਕੀਤੀ ਜਾਂਦੀ ਹੈ, ਤਾਂ ਉਹ ਸਮਾਜਿਕ ਵਿਗਿਆਨ ਬਣ ਜਾਂਦਾ ਹੈ, ਠੀਕ ਹੈ। ਕਹਿੰਦੇ ਵੀ ਸਮਾਜਿਕ ਵਿਗਿਆਨ ਕੀ ਆ? ਕਹਿੰਦੇ ਇਹ ਸਮਾਜਿਕ ਅਧਿਐਨ ਦਾ ਹੀ ਇੱਕ ਵਿਵਹਾਰਿਕ ਪੱਖ ਹੈ, ਠੀਕ ਹੈ। ਤੇ ਜਦੋਂ ਵੀ ਆਪਾਂ ਕਿਸੇ ਵੀ ਸਮਾਜਿਕ ਅਧਿਐਨ ਦੇ ਵਿਸ਼ੇ ਦੀ ਵਿਗਿਆਨਿਕ ਤਰੀਕੇ ਨਾਲ ਖੋਜ ਕਰਦੇ ਹਾਂ ਤੇ ਕੀ ਬਣ ਜਾਂਦਾ ਆ? ਸਮਾਜਿਕ ਵਿਗਿਆਨ, ਠੀਕ ਹੈ। ਕਹਿੰਦੇ ਵੀ ਇਹ ਜਿਹੜਾ ਸਮਾਜਿਕ ਵਿਗਿਆਨ ਆ, ਇਹ ਦੋ ਸ਼ਬਦਾਂ ਸਮਾਜਿਕ ਤੇ ਵਿਗਿਆਨ ਦੇ ਸੁਮੇਲ ਤੋਂ ਬਣਿਆ ਹੈ। ਹੁਣ ਸਮਾਜ ਸ਼ਬਦ ਤੋਂ ਤਾਂ ਆਪਾਂ ਪੜ੍ਹ ਹੀ ਲਿਆ ਸੀਗਾ। ਸਮਾਜ ਸ਼ਬਦ ਮਨੁੱਖ ਦੇ ਤਜਰਬਿਆਂ, ਭਾਵਾਂ, ਵਿਚਾਰਾਂ ਨਾਲ ਸੰਬੰਧਿਤ ਹੁੰਦਾ ਹੈ, ਹੈ ਨਾ। ਹਾਂਜੀ, ਸਮਾਜਿਕ ਸ਼ਬਦ ਕਾਹਦੇ ਨਾਲ ਸੰਬੰਧਿਤ ਹੈ? ਸਮਾਜ ਨਾਲ। ਤੇ ਸਮਾਜ ਸ਼ਬਦ ਕਾਹਦੇ ਨਾਲ ਸੰਬੰਧਿਤ ਆ? ਮਨੁੱਖ ਦੇ ਤਜਰਬਿਆਂ ਦੇ ਨਾਲ, ਰਿਸ਼ਤਿਆਂ ਦੇ ਨਾਲ, ਭਾਵਨਾਵਾਂ ਦੇ ਨਾਲ, ਵਿਚਾਰਾਂ ਦੇ ਨਾਲ, ਠੀਕ ਹੈ। ਤੇ ਵਿਗਿਆਨ ਸ਼ਬਦ ਕਹਿੰਦੇ ਸੰਸਾਰ ਦੇ ਤੱਥਾਂ 'ਤੇ ਆਧਾਰਿਤ ਅਨੁਭਵ ਅਤੇ ਅਵਲੋਕਨ ਦੁਆਰਾ ਅਧਿਐਨ ਕੀ ਹੁੰਦਾ ਆ? ਵਿਗਿਆਨ, ਠੀਕ ਹੈ। ਹੁਣ ਇਹਦੇ ਵਿੱਚ ਜਿਹੜੇ ਹੈਗੇ ਆ ਇੱਕ ਵਿਗਿਆਨੀ ਆ MP ਮੋਫਿਟ, ਇਹਨਾਂ ਨੇ ਵੀ ਕਹਿੰਦੇ ਆਪਣੀ ਐਗਜ਼ਾਮਪਲ ਦਿੱਤੀ ਆ, ਆਪਣੇ ਮਤਲਬ ਡੈਫੀਨੇਸ਼ਨ ਦਿੱਤੀ ਆ, ਸੌਰੀ।
ਇਹ ਕੀ ਕਹਿੰਦੇ ਆ? ਕਹਿੰਦੇ ਵੀ ਸਮਾਜਿਕ ਵਿਗਿਆਨ ਗਿਆਨ ਦੇ ਉਹ ਖੇਤਰ ਹਨ ਜੋ ਸੱਭਿਅਤਾ ਦੇ ਵਿਕਾਸ ਵਿੱਚ ਮਨੁੱਖ ਅਤੇ ਸਮਾਜ ਨਾਲ ਸਰੋਕਾਰ ਰੱਖਦੇ ਹਨ। ਕੀ ਹੈ ਇਹ? ਸਮਾਜਿਕ ਵਿਗਿਆਨ ਗਿਆਨ ਦੇ ਉਹ ਖੇਤਰ ਹਨ ਜੋ ਸੱਭਿਅਤਾ ਦੇ ਵਿਕਾਸ ਵਿੱਚ ਮਨੁੱਖ ਅਤੇ ਸਮਾਜ ਨਾਲ ਸਰੋਕਾਰ ਰੱਖਦੇ ਹਨ। ਮਤਲਬ ਜਿਹੜਾ ਸਮਾਜਿਕ ਵਿਗਿਆਨ ਦੇ ਵਿੱਚ ਜਿਹੜੇ ਵਿਸ਼ੇ ਆ ਜਾਂਦੇ, ਕਹਿੰਦੇ ਵੀ ਉਹ ਖੇਤਰ ਆ ਜੋ ਸੱਭਿਅਤਾ ਦੇ ਵਿਕਾਸ ਦੇ ਵਿੱਚ ਮਨੁੱਖ ਅਤੇ ਸਮਾਜ ਦੇ ਨਾਲ ਸਰੋਕਾਰ ਰੱਖਦੇ ਆ। ਅੱਗੇ ਹੈਗਾ, ਕਹਿੰਦੇ NCERT ਦੀਆਂ ਕਿਤਾਬਾਂ ਦੇ ਵਿੱਚ ਸਮਾਜਿਕ ਵਿਗਿਆਨ ਦੇ ਸਿਰਲੇਖ। ਕਹਿੰਦੇ ਜਿਹੜੀਆਂ ਆਪਣੀ NCERT ਦੀ ਕਿਤਾਬਾਂ ਆ, ਉੱਥੇ ਵੀ ਆਪਾਂ ਨੂੰ ਜਿਹੜਾ ਆਪਾਂ ਵਿਸ਼ਾ ਪੜ੍ਹਦੇ ਹਾਂ, ਹੈ ਨਾ, ਉਹਦੇ ਉੱਪਰ ਵੀ ਕੀ ਲਿਖਿਆ ਜਾਂਦਾ ਹੈ? ਸਮਾਜਿਕ ਵਿਗਿਆਨ। ਆਪਾਂ ਸਮਾਜਿਕ ਅਧਿਐਨ ਥੋੜ੍ਹਾ ਪੜ੍ਹਦੇ ਹਾਂ, ਆਪਣੀਆਂ ਬੁੱਕਾਂ ਦੇ ਉੱਪਰ ਕੀ ਲਿਖਿਆ ਹੁੰਦਾ ਆ? ਸਮਾਜਿਕ ਵਿਗਿਆਨ। ਕਿਉਂਕਿ ਇਹਨਾਂ ਦੋਹਾਂ ਵਿੱਚ ਆਪਸ ਵਿੱਚ ਇੱਕ ਗਹਿਰਾ ਸੰਬੰਧ ਹੈ। ਸਮਾਜਿਕ ਅਧਿਐਨ ਅਤੇ ਸਮਾਜਿਕ ਵਿਗਿਆਨ ਦੋਵੇਂ ਇੱਕ ਦੂਜੇ ਨਾਲ ਸੰਬੰਧਿਤ ਹਨ। ਅਤੇ ਇਸੇ ਗੱਲ ਨੂੰ ਸਮਝਣ ਲਈ ਆਪਾਂ ਇਹਨਾਂ ਦੇ ਵਿੱਚ ਸਮਾਨਤਾਵਾਂ ਅਤੇ ਅਸਮਾਨਤਾਵਾਂ ਦੋਨੇ ਪੜ੍ਹਾਂਗੇ, ਵੀ ਤਾਂ ਸਾਨੂੰ ਇਹ ਜਿਹੜਾ ਡਿਫਰੈਂਸ ਹੈ ਨਾ ਦੋਨਾਂ ਦਾ, ਉਹ ਚੰਗੀ ਤਰ੍ਹਾਂ ਸਮਝ ਆ ਜਾਵੇ, ਸਾਨੂੰ ਰੱਟਾ ਲਾਉਣ ਦੀ ਵਾਰ-ਵਾਰ ਜ਼ਰੂਰਤ ਨਾ ਪਵੇ। ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਕੀ ਪੜ੍ਹਨਾ? ਸਮਾਜਿਕ ਅਧਿਐਨ ਅਤੇ ਸਮਾਜਿਕ ਵਿਗਿਆਨ ਵਿਚਕਾਰ ਸਮਾਨਤਾ। ਪਹਿਲਾ ਪੁਆਇੰਟ ਹੈਗਾ ਸਾਂਝਾ ਵਿਸ਼ਾ ਵਸਤੂ, ਕਾਮਨ ਸਬਜੈਕਟ ਮੈਟਰ। ਕਹਿੰਦੇ ਦੋਵਾਂ ਦਾ ਅਧਿਐਨ ਖੇਤਰ ਕੇਂਦਰੀ ਤੌਰ 'ਤੇ ਇੱਕੋ ਜਿਹਾ ਹੁੰਦਾ ਹੈ। ਠੀਕ ਹੈ, ਵੀ ਜਿਹੜਾ ਸਮਾਜਿਕ ਅਧਿਐਨ ਆ, ਹੈ ਨਾ, ਅਤੇ ਸਮਾਜਿਕ ਵਿਗਿਆਨ ਆ, ਇਹਨਾਂ ਦੋਨਾਂ ਦਾ ਜਿਹੜਾ ਮਟੀਰੀਅਲ ਹੈ, ਜਿਹੜਾ ਵਿਸ਼ਾ ਵਸਤੂ ਆ, ਉਹ ਜ਼ਿਆਦਾਤਰ ਜਿਹੜਾ ਹੈਗਾ ਇੱਕੋ ਵਰਗਾ ਹੁੰਦਾ ਹੈ। ਠੀਕ ਹੈ। ਜਿੱਦਾਂ ਆਪਾਂ ਪਹਿਲਾਂ ਪੜ੍ਹਿਆ ਸੀਗਾ ਵੀ ਕੀ ਆਪਾਂ ਕੀ ਪੜ੍ਹਿਆ ਸੀਗਾ? ਸਮਾਜਿਕ ਵਿਗਿਆਨ ਸਮਾਜਿਕ ਅਧਿਐਨ ਦਾ ਹੀ ਵਿਵਹਾਰਿਕ ਪੱਖ ਹੈ, ਹੈ ਨਾ। ਇਹ ਕਹਿੰਦੇ ਇਹਨਾਂ ਦੋਨਾਂ ਦਾ ਸਬਜੈਕਟ ਮੈਟਰ ਜਿਹੜਾ ਹੈਗਾ ਵਾ, ਉਹ ਕੇਂਦਰੀ ਤੌਰ 'ਤੇ ਇੱਕੋ ਜਿਹਾ ਹੁੰਦਾ ਹੈ। ਕਹਿੰਦੇ ਮਨੁੱਖੀ ਵਿਵਹਾਰ ਦਾ ਫੋਕਸ, ਦੋਵੇਂ ਹੀ ਮਨੁੱਖੀ ਵਿਹਾਰ, ਮਨੁੱਖੀ ਸਮਾਜਿਕ ਸੰਬੰਧਾਂ ਅਤੇ ਸਮਾਜਿਕ ਸੰਸਥਾਵਾਂ ਦੇ ਅਧਿਐਨ 'ਤੇ ਕੇਂਦਰਿਤ ਹਨ। ਦੋਵੇਂ ਇਸ ਗੱਲ ਦੀ ਖੋਜ ਕਰਦੇ ਹਨ ਕਿ ਮਨੁੱਖ ਸਮਾਜ ਵਿੱਚ ਕਿਵੇਂ ਕੰਮ ਕਰਦੇ ਆ, ਕਿਵੇਂ ਫੈਸਲੇ ਲੈਂਦੇ ਆ ਅਤੇ ਕਿਵੇਂ ਸੰਗਠਿਤ ਹੁੰਦੇ ਆ। ਠੀਕ ਹੈ। ਨੈਕਸਟ ਪੁਆਇੰਟ ਹੈਗਾ ਆ ਸਾਂਝੇ ਅਨੁਸ਼ਾਸਨਾਂ ਦੀ ਵਰਤੋਂ। ਸਮਾਜਿਕ ਅਧਿਐਨ ਭਾਵੇਂ ਏਕੀਕ੍ਰਿਤ ਹੈ, ਪਰ ਇਹ ਜਿਹੜੇ ਵਿਸ਼ਿਆਂ ਨੂੰ ਪੜ੍ਹਾਉਂਦਾ ਹੈ, ਉਹ ਸਿੱਧੇ ਤੌਰ 'ਤੇ ਸਮਾਜਿਕ ਵਿਗਿਆਨ 'ਚੋਂ ਲਏ ਗਏ ਹਨ। ਉਦਾਹਰਨ ਦੇ ਤੌਰ 'ਤੇ ਇਤਿਹਾਸ, ਭੂਗੋਲ, ਰਾਜਨੀਤਿਕ ਵਿਗਿਆਨ ਅਤੇ ਅਰਥ ਸ਼ਾਸਤਰ, ਇਹ ਸਾਰੇ ਵਿਸ਼ੇ ਸਮਾਜਿਕ ਵਿਗਿਆਨ ਦੇ ਹਿੱਸੇ ਹਨ ਅਤੇ ਸਮਾਜਿਕ ਅਧਿਐਨ ਦੀ ਮੁੱਖ ਸਮੱਗਰੀ ਵੀ ਹਨ। ਹੁਣ ਕਹਿੰਦੇ ਵੀ ਆਪਾਂ ਜਿੱਦਾਂ ਪਹਿਲਾਂ ਗੱਲ ਕੀਤੀ ਨਾ, ਦੋਨਾਂ ਦੇ ਵਿੱਚ ਜਿਹੜੇ ਵਿਸ਼ੇ ਹੁੰਦੇ ਆ ਉਹ ਕਾਮਨ ਹੁੰਦੇ ਆ, ਹੈ ਨਾ। ਕਿਹੜੇ ਕਿਹੜੇ ਵਿਸ਼ੇ ਆ? ਕਹਿੰਦੇ ਇਤਿਹਾਸ, ਭੂਗੋਲ, ਰਾਜਨੀਤਿਕ ਵਿਗਿਆਨ, ਅਰਥ ਸ਼ਾਸਤਰ। ਇਹ ਕਹਿੰਦੇ ਇਹੋ ਜਿਹੇ ਵਿਸ਼ੇ ਆ ਜੋ ਸਾਨੂੰ ਸਮਾਜਿਕ ਅਧਿਐਨ ਦੇ ਵਿੱਚ ਵੀ ਦੇਖਣ ਨੂੰ ਮਿਲਣਗੇ ਅਤੇ ਸਮਾਜਿਕ ਵਿਗਿਆਨ ਦੇ ਵਿੱਚ ਵੀ ਸਾਨੂੰ ਦੇਖਣ ਨੂੰ ਮਿਲਣਗੇ।
ਅੱਗੇ ਹੈਗਾ ਗਿਆਨ ਦਾ ਸਰੋਤ ਅਤੇ ਆਧਾਰ, source of foundation of knowledge, source and foundation of knowledge. ਇਹਨਾਂ ਦੇ ਵਿੱਚ ਕਹਿੰਦੇ ਸਿਧਾਂਤਕ ਨਿਰਭਰਤਾ ਹੁੰਦੀ ਹੈ। ਸਮਾਜਿਕ ਅਧਿਐਨ ਪੂਰੀ ਤਰ੍ਹਾਂ ਸਮਾਜਿਕ ਵਿਗਿਆਨ ਦੁਆਰਾ ਪੈਦਾ ਕੀਤੇ ਗਏ ਗਿਆਨ 'ਤੇ ਨਿਰਭਰ ਹੁੰਦਾ ਆ।
ਮਤਲਬ ਸਮਾਜਿਕ ਵਿਗਿਆਨ ਦੇ ਵਿੱਚ ਅਸੀਂ ਜੋ ਕੁਛ ਖੋਜ ਕੀਤੀ ਹੈ ਨਾ, ਜੋ ਕੁਛ ਵੀ ਆਪਾਂ ਖੋਜ ਕਰਕੇ ਸਿਧਾਂਤ ਬਣਾਏ, ਸਮਾਜਿਕ ਅਧਿਐਨ ਉਹਨਾਂ ਚੀਜ਼ਾਂ ਦਾ, ਉਹਨਾਂ ਸਿਧਾਂਤਾਂ ਦਾ ਹੀ ਅਧਿਐਨ ਕਰੂਗਾ। ਆਪਾਂ ਇਹਨੂੰ ਇਸ ਤਰ੍ਹਾਂ ਯਾਦ ਰੱਖ ਸਕਦੇ ਹਾਂ ਵੀ ਜਿਹੜਾ ਸਮਾਜਿਕ ਵਿਗਿਆਨ ਆ, ਇਹ ਆਪਣੇ ਗਿਆਨ ਦੀ ਵਰਤੋਂ ਕਰਦੇ ਹੋਏ ਖੋਜ ਕਰੂਗਾ ਅਤੇ ਸਿਧਾਂਤ ਬਣਾਊਗਾ, ਅਤੇ ਉਸ ਸਿਧਾਂਤ ਦਾ ਅਧਿਐਨ ਆਪਾਂ ਕਾਹ 'ਚ ਕਰਨਾ? ਸਮਾਜਿਕ ਅਧਿਐਨ ਦੇ ਵਿੱਚ, ਹੈ ਨਾ।
ਆਪਾਂ ਇਸ ਤਰੀਕੇ ਨਾਲ ਇਸ ਨੂੰ ਕੀ ਕਰ ਸਕਦੇ ਹਾਂ? ਯਾਦ ਰੱਖ ਸਕਦੇ ਹਾਂ। ਕਹਿੰਦੇ ਸਮਾਜਿਕ ਅਧਿਐਨ ਦੀਆਂ ਪਾਠ ਪੁਸਤਕਾਂ ਵਿੱਚ ਜੋ ਵੀ ਸਿਧਾਂਤ ਜਾਂ ਤੱਤ ਪੇਸ਼ ਕੀਤੇ ਜਾਂਦੇ ਹਨ, ਉਹ ਸਮਾਜਿਕ ਵਿਗਿਆਨੀਆਂ ਦੀ ਖੋਜ ਦਾ ਨਤੀਜਾ ਹੁੰਦੇ ਹਨ।
ਸਮਾਜਿਕ ਅਧਿਐਨ ਦੀਆਂ ਪਾਠ ਪੁਸਤਕਾਂ ਦੇ ਵਿੱਚ ਕਹਿੰਦੇ ਜੋ ਸਿਧਾਂਤ ਸਾਨੂੰ ਪੜ੍ਹਨ ਨੂੰ ਮਿਲਦੇ ਆ, ਅਧਿਐਨ ਕਰਨ ਨੂੰ ਮਿਲਦੇ ਆ, ਉਹ ਸਮਾਜਿਕ ਵਿਗਿਆਨ ਦੇ ਖੋਜੀਆਂ ਨੇ ਹੀ ਖੋਜੇ ਹੁੰਦੇ ਆ। ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਕਿ ਵਿਗਿਆਨ,
ਆਪਾਂ ਇੱਥੇ ਦੇਖ ਲੈਂਦੇ ਹਾਂ। ਹਾਂ, ਜਿਹੜਾ ਆਹ ਸ਼ਬਦ ਹੈ ਨਾ ਵਿਗਿਆਨ, ਇਸ 'ਤੇ ਆਪਾਂ ਗਿਆਨ ਨੂੰ ਚੇਤਾ ਰੱਖਾਂਗੇ ਵੀ ਆਪਾਂ ਕੀ ਕੀਤਾ, ਆਪਾਂ ਗਿਆਨ ਦੀ ਵਰਤੋਂ ਕਰਕੇ ਆਪਾਂ ਸਿਧਾਂਤ ਬਣਾਇਆ ਹੈ ਨਾ, ਆਪਾਂ ਖੋਜ ਕੀਤੀ, ਖੋਜ ਤੋਂ ਬਾਅਦ ਆਪਾਂ ਸਿਧਾਂਤ ਬਣਾਇਆ। ਹੁਣ ਤੇ ਇਹ ਜਿਹੜਾ ਸਿਧਾਂਤ ਆ, ਇਸ ਦਾ ਆਪਾਂ ਅਧਿਐਨ ਕਰਾਂਗੇ ਸਮਾਜਿਕ ਅਧਿਐਨ ਦੇ ਵਿੱਚ।
ਸਮਾਜਿਕ ਵਿਗਿਆਨ ਦੇ ਵਿੱਚ ਆਪਾਂ ਗਿਆਨ ਦੀ ਵਰਤੋਂ ਕਰਕੇ ਸਿਧਾਂਤ ਬਣਾਇਆ, ਸਮਾਜਿਕ ਅਧਿਐਨ ਦੇ ਵਿੱਚ ਆਪਾਂ ਉਸੇ ਸਿਧਾਂਤ ਦੀ ਸਟੱਡੀ ਕੀਤੀ।
ਠੀਕ ਹੈ। ਉਦਾਹਰਨ ਕਹਿੰਦੇ ਵੀ ਸਮਾਜਿਕ ਅਧਿਐਨ ਵਿੱਚ ਮੰਗ ਅਤੇ ਪੂਰਤੀ ਦਾ ਸਿਧਾਂਤ ਅਰਥ ਸ਼ਾਸਤਰ ਤੋਂ ਲਿਆ ਗਿਆ ਹੈ, ਹੈ ਨਾ। ਕਹਿੰਦੇ
ਅਰਥ ਸ਼ਾਸਤਰ ਜਿਹੜਾ ਸਮਾਜਿਕ ਵਿਗਿਆਨ ਦੇ ਵਿੱਚ ਕੀ ਕੀਤਾ, ਜਿਹੜੇ ਹੈ ਨਾ ਖੋਜ ਕਰਦੇ ਸੀਗੇ ਹੈ ਨਾ, ਉਹਨਾਂ ਨੇ ਪਹਿਲਾਂ ਇਹ ਸਿਧਾਂਤ ਪੜ੍ਹਿਆ ਵੀ ਮੰਗ ਅਤੇ ਪੂਰਤੀ ਦਾ ਸਿਧਾਂਤ ਕੀ ਹੁੰਦਾ ਹੈ, ਹੈ ਨਾ। ਬਾਜ਼ਾਰ ਦੇ ਵਿੱਚ ਕਿਸੇ ਚੀਜ਼ ਦੀ ਕਿੰਨੀ ਮੰਗ ਹੈ, ਫਿਰ ਉਸ ਹਿਸਾਬ ਨਾਲ ਉਸਦੀ ਸਪਲਾਈ ਜਾਊਗੀ। ਇਹਨੂੰ ਆਪਾਂ ਕੀ ਕਹਿੰਦੇ ਹਾਂ? ਮੰਗ ਅਤੇ ਪੂਰਤੀ ਦਾ ਸਿਧਾਂਤ। ਕਹਿੰਦੇ ਵੀ ਇਹ ਸਮਾਜਿਕ ਵਿਗਿਆਨੀਆਂ ਨੇ ਗਿਆਨ ਦੇ ਨਾਲ ਖੋਜਿਆ ਸੀ ਅਤੇ ਇਸ ਸਿਧਾਂਤ ਨੂੰ ਆਪਾਂ ਸਟੱਡੀ ਕਰਦੇ ਹਾਂ ਕਾਹਦੇ ਵਿੱਚ? ਸਮਾਜਿਕ ਅਧਿਐਨ ਦੇ ਵਿੱਚ। ਇਸ ਪ੍ਰਕਾਰ ਕਹਿੰਦੇ ਵੀ ਇਹਨਾਂ ਦੇ ਵਿੱਚ ਇੱਕ ਗਿਆਨ ਅਤੇ ਸਰੋਤ ਦਾ ਜਿਹੜਾ ਹੈਗਾ ਸੰਬੰਧ ਸਾਨੂੰ ਦੇਖਣ ਨੂੰ ਮਿਲਦਾ ਆ।
ਅੱਗੇ ਹੈਗਾ ਵਿਗਿਆਨਿਕ ਆਧਾਰ। ਦੋਵੇਂ ਹੀ ਇਸ ਗੱਲ ਵਿੱਚ ਵਿਸ਼ਵਾਸ ਰੱਖਦੇ ਹਨ ਕਿ ਮਨੁੱਖੀ ਵਿਵਹਾਰ ਅਤੇ ਸਮਾਜਿਕ ਮੁੱਦਿਆਂ ਦਾ ਅਧਿਐਨ ਪ੍ਰਣਾਲੀਗਤ ਅਤੇ ਤਰਕਪੂਰਨ ਢੰਗ ਨਾਲ ਕੀਤਾ ਜਾਣਾ ਚਾਹੀਦਾ ਹੈ।
ਕਹਿੰਦੇ ਜਿਹੜਾ ਸਮਾਜਿਕ ਵਿਗਿਆਨ ਆ ਅਤੇ ਸਮਾਜਿਕ ਅਧਿਐਨ ਆ, ਇਹ ਦੋਵੇਂ ਵਿਸ਼ੇ ਕੀ ਕਰਦੇ ਆ? ਇਹਨਾਂ ਦਾ ਮੰਨਣਾ ਆ
ਕਿ ਜਿਹੜਾ ਸਾਡਾ ਅਧਿਐਨ ਆ, ਹੈ ਨਾ, ਉਹ ਸਿਸਟਮੈਟਿਕ ਹੋਣਾ ਚਾਹੀਦਾ ਆ ਅਤੇ ਲੋਜੀਕਲ ਹੋਣਾ ਚਾਹੀਦਾ ਆ, ਪ੍ਰਣਾਲੀਗਤ ਅਤੇ ਤਰਕਪੂਰਨ ਹੋਣਾ ਚਾਹੀਦਾ ਆ। ਭਾਵੇਂ ਸਮਾਜਿਕ ਅਧਿਐਨ ਇਸ ਨੂੰ ਸਰਲ ਬਣਾਉਂਦਾ ਹੈ, ਇਸ ਦੀ ਜੜ੍ਹ ਵਿਗਿਆਨਿਕ ਜਾਂਚ ਵਿੱਚ ਹੀ ਹੁੰਦੀ ਹੈ।
ਆਪਾਂ ਹੁਣ ਕੀ ਪੜ੍ਹ ਕੇ ਹਟੇ ਹਾਂ ਵੀ ਸਮਾਜਿਕ ਅਧਿਐਨ ਦੇ ਵਿੱਚ ਆਪਾਂ ਸਿਧਾਂਤਾਂ ਨੂੰ ਪੜ੍ਹਦੇ ਹਾਂ ਤਾਂ ਕਿ ਆਪਾਂ ਇਹਨਾਂ ਨੂੰ ਆਸਾਨੀ ਨਾਲ ਸਮਝ ਸਕੀਏ, ਹੈ ਨਾ। ਲੇਕਿਨ ਜਿਹੜੇ ਸਿਧਾਂਤ ਆਪਾਂ ਪੜ੍ਹਦੇ ਹਾਂ, ਉਹਨਾਂ ਦੀ ਅਸਲ ਜੜ੍ਹ ਕਿੱਥੇ ਹੁੰਦੀ ਹੈ? ਸਮਾਜਿਕ ਵਿਗਿਆਨ ਦੇ ਵਿੱਚ। ਕਿਉਂ? ਕਿਉਂਕਿ ਉਸੇ ਵਿਗਿਆਨ ਦਾ ਯੂਜ਼ ਕਰਕੇ ਉਹ ਬਣੇ ਹੁੰਦੇ ਆ, ਹੈ ਨਾ।
ਨੈਕਸਟ is ਸਾਂਝਾ ਅੰਤਿਮ ਟੀਚਾ, ਕਾਮਨ ਅਲਟੀਮੇਟ ਗੋਲ। ਇਸ ਦਾ ਸਾਂਝਾ ਅੰਤਿਮ ਟੀਚਾ ਕੀ ਹੈਗਾ? ਮਨੁੱਖੀ ਭਲਾਈ, ਹਿਊਮਨ ਵੈਲਫੇਅਰ। ਕਹਿੰਦੇ ਸਮਾਜਿਕ ਵਿਗਿਆਨੀ ਸਿਧਾਂਤ ਬਣਾਉਂਦੇ ਹਨ ਤਾਂ ਜੋ ਸਮਾਜਿਕ ਸਮੱਸਿਆਵਾਂ, ਜਿਵੇਂ ਕਿ ਗਰੀਬੀ ਹੋ ਗਈ, ਅਪਰਾਧ ਹੋ ਗਿਆ, ਅਸਮਾਨਤਾ, ਮੀਨਸ ਜਿਹੜੀ ਇਨਇਕੁਐਲਿਟੀ ਸਾਡੀ ਸੁਸਾਇਟੀ ਦੇ ਵਿੱਚ ਹੈਗੀ ਆ, ਹੈ ਨਾ, ਚਾਹੇ ਉਹ ਫਾਈਨੈਂਸ਼ਲੀ ਹੋਵੇ ਜਾਂ ਫਿਰ ਸੋਸ਼ਲੀ ਹੋਵੇ, ਇਹਨਾਂ ਸਾਰੀਆਂ ਚੀਜ਼ਾਂ ਨੂੰ ਕੀ ਕਰਨਾ? ਸੌਰਟ ਆਊਟ ਕਰਨਾ, ਇਹਨਾਂ ਨੂੰ ਸਾਡੇ ਸਮਾਜ ਦੇ ਵਿੱਚੋਂ ਖਤਮ ਕਰਨਾ, ਠੀਕ ਹੈ। ਤਾਂ ਜਿਹੜੇ ਸਮਾਜਿਕ ਵਿਗਿਆਨੀ ਹੁੰਦੀ ਆ, ਕਹਿੰਦੇ ਵੀ ਇਹ ਸਿਧਾਂਤ ਬਣਾਉਂਦੇ ਆ ਤਾਂ ਜੋ ਸਾਡੇ ਜਿਹੜੇ ਸਮਾਜ ਦੀਆਂ ਸਮਾਜਿਕ ਸਮੱਸਿਆਵਾਂ, ਇਹਨਾਂ ਨੂੰ ਹੱਲ ਕੀਤਾ ਜਾ ਸਕੇ, ਹੈ ਨਾ। ਅਤੇ ਸਮਾਜਿਕ ਅਧਿਐਨ ਵਿਦਿਆਰਥੀਆਂ ਨੂੰ ਇਹਨਾਂ ਸਮੱਸਿਆਵਾਂ ਦੇ ਪ੍ਰਤੀ ਜਾਗਰੂਕ ਕਰਦਾ ਹੈ
ਤਾਂ ਜੋ ਵਿਦਿਆਰਥੀ ਆਪਣੇ ਲੈਵਲ 'ਤੇ ਇਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਨ ਅਤੇ ਸਾਡਾ ਆਉਣ ਵਾਲਾ ਸਮਾਜ ਜਿਹੜਾ ਹੈਗਾ ਆ, ਇਹਨਾਂ ਸਾਰੀਆਂ ਕਮੀਆਂ, ਗਰੀਬੀ ਹੋ ਗਈ, ਅਸਮਾਨਤਾ ਹੋ ਗਈ, ਊਚ ਨੀਚ ਦੀ ਭਾਵਨਾ ਹੋ ਗਈ, ਇਹਨਾਂ ਸਾਰੀਆਂ ਚੀਜ਼ਾਂ ਤੋਂ ਸਾਡਾ ਜਿਹੜਾ ਸਮਾਜ ਆ ਉਹ ਫਰੀ ਹੋ ਜਾਵੇ, ਹੈ ਨਾ। ਅੱਗੇ ਹੈਗਾ ਆ ਸਮਾਜਿਕ ਕੁਸ਼ਲਤਾ, ਸੋਸ਼ਲ ਐਫੀਸ਼ੀਐਂਸੀ। ਦੋਵੇਂ ਮਨੁੱਖਾਂ ਨੂੰ ਆਪਣੇ ਸਮਾਜਿਕ ਅਤੇ ਭੌਤਿਕ ਵਾਤਾਵਰਨ ਨਾਲ ਪ੍ਰਭਾਵਸ਼ਾਲੀ ਢੰਗ ਨਾਲ ਤਾਲਮੇਲ ਬਣਾਉਣ ਦੇ ਯੋਗ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਜਿਵੇਂ ਕਿ ਮਾਈਕੈਲਸ ਦੀ ਪਰਿਭਾਸ਼ਾ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ। ਕਹਿੰਦੇ ਵੀ ਚਾਹੇ ਅਸੀਂ ਸਮਾਜਿਕ ਅਧਿਐਨ ਦੀ ਗੱਲ ਕਰੀਏ ਜਾਂ ਫਿਰ ਸਮਾਜਿਕ ਵਿਗਿਆਨ ਦੀ ਗੱਲ, ਦੋਵੇਂ ਹੀ ਕੀ ਕਰਦੇ ਆ? ਆਪਣੇ ਸਮਾਜਿਕ ਅਤੇ ਭੌਤਿਕ ਵਾਤਾਵਰਨ ਨਾਲ ਪ੍ਰਭਾਵਸ਼ਾਲੀ ਢੰਗ ਨਾਲ ਤਾਲਮੇਲ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਜਿੱਦਾਂ ਆਪਾਂ ਪਹਿਲਾਂ ਪੜ੍ਹਿਆ ਵੀ ਸਮਾਜਿਕ ਵਿਗਿਆਨ ਕੀ ਕਰੂਗਾ? ਗਰੀਬੀ ਨੂੰ ਕਿੱਦਾਂ ਹੱਲ ਕੀਤਾ ਜਾ ਸਕਦਾ, ਇਸ ਦੇ ਬਾਰੇ ਸਿਧਾਂਤ ਬਣਾਊਗਾ। ਅਸਮਾਨਤਾ ਨੂੰ ਕਿੱਦਾਂ ਖਤਮ ਕੀਤਾ ਜਾ ਸਕਦਾ, ਇਸ ਬਾਰੇ ਸਿਧਾਂਤ ਬਣਾਊਗਾ, ਹੈ ਨਾ। ਲੇਕਿਨ ਜਿਹੜਾ ਸਮਾਜਿਕ ਅਧਿਐਨ ਆ, ਉਹਨਾਂ ਚੀਜ਼ਾਂ ਨੂੰ ਸ਼ਾਮਿਲ ਕਰੂਗਾ ਤਾਂ ਜੋ ਬੱਚੇ ਇਹਨਾਂ ਚੀਜ਼ਾਂ ਨੂੰ ਪੜ੍ਹ ਸਕਣ ਅਤੇ ਇਹਨਾਂ ਦਾ ਹੱਲ ਕਰ ਸਕਣ। ਅਤੇ ਇਸ ਦੇ ਨਾਲ ਕੀ ਹੋਊਗਾ? ਸਾਡਾ ਸਮਾਜ ਜਿਹੜਾ ਹੈਗਾ, ਆਪਾਂ ਉਸ ਦੇ ਨਾਲ ਤਾਲਮੇਲ ਬਣਾ ਕੇ ਚੱਲਾਂਗੇ। ਅਤੇ ਇਹੀ ਕੋਸ਼ਿਸ਼ ਕੌਣ ਕਰਦੇ ਆ? ਦੋਨੇ ਸਬਜੈਕਟ, ਵੀ ਸਾਡੇ ਵਿੱਚ ਜਿਹੜੀ ਸਮਾਜਿਕ ਕੁਸ਼ਲਤਾ ਆ ਉਹ ਬਣੀ ਰਹੇ। ਨੈਕਸਟ ਇਹਨਾਂ ਦੇ ਵਿੱਚ ਡਿਫਰੈਂਸ ਆ ਜਾਂਦੇ ਆ, ਸਮਾਜਿਕ ਵਿਗਿਆਨ ਅਤੇ ਸਮਾਜਿਕ ਅਧਿਐਨ ਵਿੱਚ ਅੰਤਰ। ਕਹਿੰਦੇ ਇਹ ਦੋਵੇਂ ਸੰਕਲਪ ਭਾਵੇਂ ਸਮਾਜ ਅਤੇ ਮਨੁੱਖੀ ਵਿਵਹਾਰ ਨਾਲ ਸੰਬੰਧਿਤ ਹਨ, ਪਰ ਅਕਾਦਮਿਕ ਖੇਤਰ ਅਤੇ ਸਿੱਖਿਆ ਸ਼ਾਸਤਰ ਵਿੱਚ ਇਹਨਾਂ ਦੇ ਉਦੇਸ਼ ਅਤੇ ਕਾਰਜ ਖੇਤਰਾਂ ਵਿੱਚ ਮਹੱਤਵਪੂਰਨ ਅੰਤਰ ਹੈ।
ਓਕੇ, ਹੁਣ ਆਪਾਂ ਇਹਨਾਂ ਦਾ ਡਿਫਰੈਂਸ ਪੜਾਂਗੇ। ਪਹਿਲਾਂ ਆ ਗਿਆ ਸਮਾਜਿਕ ਵਿਗਿਆਨ, ਠੀਕ ਹੈ। ਸੈਕਿੰਡ ਨੰਬਰ 'ਤੇ ਹੈਗਾ ਆਪਣਾ ਸਮਾਜਿਕ ਅਧਿਐਨ। ਇਹਨਾਂ ਦੇ ਵਿੱਚ ਉਦੇਸ਼ ਦੇ ਆਧਾਰ 'ਤੇ ਅੰਤਰ ਪਾਏ ਜਾਂਦੇ ਆ। ਜਿਵੇਂ ਕਿ ਸਮਾਜਿਕ ਵਿਗਿਆਨ ਕੀ ਕਰਦਾ ਆ? ਕਹਿੰਦੇ ਨਵਾਂ ਗਿਆਨ ਪੈਦਾ ਕਰਨਾ ਅਤੇ ਸਮਾਜਿਕ ਵਰਤਾਰਿਆਂ ਬਾਰੇ ਸਿਧਾਂਤਾਂ ਦੀ ਖੋਜ ਕਰਨਾ। ਇਹ ਕਿਹਦਾ ਉਦੇਸ਼ ਹੁੰਦਾ ਹੈ? ਸਮਾਜਿਕ ਵਿਗਿਆਨ ਦਾ, ਵੀ ਸਾਡੇ ਸਮਾਜ 'ਚ ਕੀ ਕੀ ਚੱਲ ਰਿਹਾ, ਇਹਨੂੰ ਚੰਗੇ ਤਰੀਕੇ ਨਾਲ ਸਮਝਣ ਲਈ ਅਸੀਂ ਕੀ ਬਣਾਉਣੇ ਆ? ਸਿਧਾਂਤ ਬਣਾਉਣੇ ਆ। ਇਹ ਸਾਡਾ ਮੇਨ ਪਰਪਸ ਆ। ਇਸ ਕਰਕੇ ਸਮਾਜਿਕ ਵਿਗਿਆਨ ਕੀ ਹੁੰਦਾ ਆ? ਇਹ ਖੋਜ ਮੁਖੀ ਹੁੰਦਾ ਹੈ। ਜਿੱਥੇ ਇੱਥੇ ਗਿਆਨ ਲਿਖਿਆ ਹੋਇਆ, ਉੱਥੋਂ ਆਪਾਂ ਪਤਾ ਕਰ ਲੈ, ਆਪਾਂ ਇਹ ਮਤਲਬ ਹਿਸਾਬ ਲਾ ਲੈਣਾ ਵੀ ਖੋਜ ਦੀ ਗੱਲ ਚੱਲਦੀ ਪਈ ਹੈ। ਜਦੋਂ ਵੀ ਵਿਗਿਆਨ ਸ਼ਬਦ ਆਊਗਾ, ਮਤਲਬ ਖੋਜ ਦੀ ਗੱਲ ਚੱਲਦੀ ਪਈ ਹੈ, ਹੈ ਨਾ? ਅਤੇ ਜਦੋਂ ਅਧਿਐਨ ਆ ਗਿਆ, ਸਮਾਜਿਕ ਅਧਿਐਨ, ਇਹਦਾ ਮਤਲਬ ਸਟੱਡੀ ਦੀ ਗੱਲ ਚੱਲਦੀ ਪਈ ਹੈ, ਠੀਕ ਹੈ। ਕਹਿੰਦੇ ਵੀ ਜਿਹੜਾ ਹੁਣ ਸਮਾਜਿਕ ਵਿਗਿਆਨ ਆ, ਇਸ ਦਾ ਮੇਨ ਪਰਪਸ ਕੀ ਆ? ਵੀ ਆਪਾਂ ਨਵਾਂ ਗਿਆਨ ਪੈਦਾ ਕਰਨਾ ਆ ਅਤੇ ਨਵੇਂ ਸਿਧਾਂਤਾਂ ਦੀ ਖੋਜ ਕਰਨੀ ਹੈ। ਇਹ ਬੇਸਿਕਲੀ ਕੀ ਹੁੰਦਾ ਹੈ? ਖੋਜ ਮੁਖੀ, ਰਿਸਰਚ ਓਰੀਐਂਟਡ, ਠੀਕ ਹੈ। ਹੁਣ ਆ ਗਿਆ ਸਮਾਜਿਕ ਅਧਿਐਨ। ਕਹਿੰਦੇ ਸਮਾਜਿਕ ਅਧਿਐਨ, ਸਮਾਜਿਕ ਵਿਗਿਆਨ ਗਿਆਨ ਨੂੰ ਵਰਤ ਕੇ ਵਿਦਿਆਰਥੀ ਵਿੱਚ ਨਾਗਰਿਕ ਸਮਰੱਥਾ ਅਤੇ ਜਮਹੂਰੀ ਕਦਰਾਂ ਕੀਮਤਾਂ। ਇੱਥੇ ਸੋਰੀ, ਸਮਾਜਿਕ ਵਿਗਿਆਨ ਲਿਖਿਆ ਗਿਆ, ਇੱਥੇ ਆਪਾਂ ਇਹਨੂੰ ਸੈੱਟ ਕਰ ਲਿਓ। ਇੱਥੇ ਆਊਗਾ ਸਮਾਜਿਕ ਅਧਿਐਨ, ਠੀਕ ਆ। ਇੱਥੇ ਆਊਗਾ ਵਾਲਾ ਸਮਾਜਿਕ ਅਧਿਐਨ, ਠੀਕ ਆ। ਇੱਕ ਵਾਰ ਠੀਕ ਕਰ ਲਿਓ, ਆਹ ਵਾਲਾ ਸਮਾਜਿਕ ਅਧਿਐਨ, ਠੀਕ ਆ। ਕਹਿੰਦੇ ਵੀ ਜਿਹੜਾ ਸਮਾਜਿਕ ਅਧਿਐਨ ਆ, ਇਹ ਗਿਆਨ ਨੂੰ ਵਰਤ ਕੇ ਜਿਹੜੇ ਸਿਧਾਂਤ ਸਮਾਜਿਕ ਵਿਗਿਆਨ ਦੇ ਵਿੱਚ ਬਣਾਏ ਗਏ ਆ, ਉਹਨਾਂ ਨੂੰ ਵਰਤ ਕੇ ਸਮਾਜਿਕ ਅਧਿਐਨ ਨਾਗਰਿਕਾਂ ਦੇ ਵਿੱਚ ਸਮਰੱਥਾ ਪੈਦਾ ਕਰਦਾ ਹੈ, ਕਦਰਾਂ ਕੀਮਤਾਂ ਪੈਦਾ ਕਰਦਾ ਹੈ, ਤਾਂ ਜੋ ਆਪਾਂ ਜਿਹੜੇ ਆਪਣੇ ਵਾਤਾਵਰਨ ਨੂੰ ਚੇਂਜ ਕਰ ਸਕੀਏ, ਆਪਣੇ ਸਮਾਜ ਦੇ ਵਿੱਚ ਸੁਧਾਰ ਲਿਆ ਸਕੀਏ। ਸਮਾਜਿਕ ਅਧਿਐਨ ਬੇਸਿਕਲੀ ਕੀ ਹੁੰਦਾ ਆ? ਇਹ ਸਿੱਖਿਆ ਮੁਖੀ ਹੁੰਦਾ ਆ। ਇਸ ਦੀ ਵਰਤੋਂ ਆਪਾਂ ਸਿੱਖਿਆ ਦੇਣ ਦੇ ਲਈ ਕਰਦੇ ਹਾਂ, ਜਦਕਿ ਸਮਾਜਿਕ ਵਿਗਿਆਨ ਦੀ ਵਰਤੋਂ ਆਪਾਂ ਖੋਜ ਦੇ ਲਈ ਕਰਦੇ ਹਾਂ। ਇੱਕ ਵਾਰ ਦੁਬਾਰਾ ਰਿਵਾਈਜ਼ ਕਰ ਲਓ, ਸਮਾਜਿਕ ਵਿਗਿਆਨ ਖੋਜ ਮੁਖੀ ਅਤੇ ਸਮਾਜਿਕ ਅਧਿਐਨ ਸਿੱਖਿਆ ਮੁਖੀ ਹੁੰਦਾ ਹੈ, ਠੀਕ ਹੈ। ਨੈਕਸਟ is ਨਿਸ਼ਾਨਾ, ਮਤਲਬ ਜਿਹੜਾ ਸਮਾਜਿਕ ਵਿਗਿਆਨ ਆ, ਉਹ ਕਿਸ ਚੀਜ਼ ਨੂੰ ਟਾਰਗੇਟ ਕਰਦਾ ਹੈ? ਕਹਿੰਦੇ ਵਿਦਿਆਰਥੀਆਂ ਨੂੰ ਵਿਸ਼ਲੇਸ਼ਣ ਕਰਨ ਅਤੇ ਗੁੰਝਲਦਾਰ ਸਮਾਜਿਕ ਮੁੱਦਿਆਂ 'ਤੇ ਸਿਧਾਂਤਕ ਤੌਰ 'ਤੇ ਸੋਚਣ ਦੇ ਯੋਗ ਬਣਾਉਣਾ ਇਸ ਦਾ ਮੁੱਖ ਮੰਤਵ ਹੁੰਦਾ ਹੈ। ਜਦਕਿ ਸਮਾਜਿਕ ਅਧਿਐਨ ਕਹਿੰਦੇ ਵਿਦਿਆਰਥੀਆਂ ਨੂੰ ਰੋਜ਼ਾਨਾ ਜੀਵਨ ਵਿੱਚ ਅਤੇ ਇੱਕ ਜ਼ਿੰਮੇਵਾਰ ਨਾਗਰਿਕ ਵਜੋਂ ਸਫਲ ਹੋਣ ਦੇ ਲਈ ਤਿਆਰ ਕਰਨਾ, ਵੀ ਨਾ ਆਪਣੇ ਜਿਹੜੇ ਬੱਚੇ ਆ, ਜਿਹੜੇ ਵਿਦਿਆਰਥੀ ਆ, ਉਹਨਾਂ ਸਿਧਾਂਤਾਂ ਨੂੰ ਸਟੱਡੀ ਕਰਕੇ ਕੀ ਬਣਨ? ਇੱਕ ਜ਼ਿੰਮੇਵਾਰ ਨਾਗਰਿਕ ਬਣਨ, ਇੱਕ ਚੰਗੇ ਇਨਸਾਨ ਬਣਨ। ਇਹ ਮੋਟਿਵ ਹੁੰਦਾ ਹੈ ਸਮਾਜਿਕ ਅਧਿਐਨ ਦਾ। ਨੈਕਸਟ, ਪ੍ਰਕਿਰਤੀ ਅਤੇ ਢਾਂਚੇ ਦੀ ਬੇਸਿਸ 'ਤੇ ਇਹਨਾਂ ਦੋਨਾਂ ਦੇ ਵਿੱਚ ਕੀ ਡਿਫਰੈਂਸ ਪਾਏ ਜਾਂਦੇ ਆ, ਉਹ ਆਪਾਂ ਪੜ੍ਹਾਂਗੇ, ਠੀਕ ਹੈ। ਜਿਹੜਾ ਕਹਿੰਦੇ ਸਮਾਜਿਕ ਵਿਗਿਆਨ ਆ, ਇਹ ਵਿਸ਼ਲੇਸ਼ਣਾਤਮਕ ਅਤੇ ਸਿਧਾਂਤਕ ਹੁੰਦਾ ਹੈ। ਇਹ ਸਖਤ ਵਿਗਿਆਨਿਕ ਵਿਧੀਆਂ ਦੀ ਵਰਤੋਂ ਕਰਕੇ ਡਾਟਾ ਇਕੱਠਾ ਕਰਦਾ ਹੈ।
ਹੁਣ ਇਹਨਾਂ ਤਾਂ ਆਪਾਂ ਨੂੰ ਵੀ ਪਤਾ ਵੀ ਆਪਾਂ ਜੇ ਕੋਈ ਵੀ ਸਿਧਾਂਤ ਬਣਾਉਣਾ ਵਾ, ਆਪਾਂ ਕੋਈ ਵੀ ਪ੍ਰਿੰਸੀਪਲ ਡਿਵੈਲਪ ਕਰਨਾ ਹੈ, ਸਾਨੂੰ ਕਿਹਨਾਂ ਚੀਜ਼ਾਂ ਦੀ ਜ਼ਰੂਰਤ ਆ? ਸਾਨੂੰ ਯਾਨੀ ਕਿ ਇੱਕ ਤਰੀਕਾ ਪਤਾ ਹੋਣਾ ਚਾਹੀਦਾ, ਇੱਕ ਸਿਸਟਮੈਟਿਕ ਵੇ। ਪਹਿਲਾਂ ਆਪਾਂ ਇਹਨਾਂ ਇਹਨਾਂ ਚੀਜ਼ਾਂ ਇੱਥੇ ਜਾ ਕੇ ਸਰਵੇ ਕਰਨਾ, ਉਸ ਸਰਵੇ ਨੂੰ ਆਪਾਂ ਇਹਨਾਂ ਚੀਜ਼ਾਂ ਦੇ ਬੇਸਿਸ ਦੇ ਉੱਪਰ ਜੱਜ ਕਰਨਾ ਵੀ ਅੱਛਾ, ਇਹਨਾਂ ਲੋਕਾਂ ਨੇ ਆਹ ਚੀਜ਼ ਕਹੀ, ਜੇ ਉਹਨਾਂ ਨੇ ਹਾਂ ਕਿਹਾ ਤਾਂ ਉਹਦੇ ਪਿੱਛੇ ਕੀ ਰੀਜ਼ਨਸ ਹੋ ਸਕਦੇ ਆ, ਜੇ ਉਹਨਾਂ ਨੇ ਨਾ ਕਿਹਾ ਤਾਂ ਉਹਦੇ ਪਿੱਛੇ ਕੀ ਰੀਜ਼ਨਸ ਹੋ ਸਕਦੇ ਆ। ਇਹਨਾਂ ਸਾਰੀਆਂ ਵਿਧੀਆਂ ਦੀ ਵਰਤੋਂ ਕਰਕੇ, ਹੈ ਨਾ, ਫਿਰ ਇੱਕ ਨਤੀਜੇ 'ਤੇ ਪਹੁੰਚਣਾ ਅਤੇ ਫਿਰ ਜਦੋਂ ਵਿਸ਼ਲੇਸ਼ਣਾਤਮਕ, ਮਤਲਬ ਐਨਾਲਿਟੀਕਲ, ਪੂਰਾ ਆਪਾਂ ਹੈ ਨਾ ਉਹ ਕਰ ਲਿਆ, ਕੀ ਕਹਿੰਦੇ ਹੁੰਦੇ ਆ, ਨਿਚੋੜ ਕੱਢ ਲਿਆ, ਨਤੀਜਾ ਕੱਢ ਲਿਆ, ਫਿਰ ਆਪਾਂ ਸਿਧਾਂਤ ਬਣਾਉਣਾ ਹੈ। ਤਾਂ ਇਸ ਦਾ ਜਿਹੜਾ ਪ੍ਰਕਿਰਤੀ ਆ, ਇਸ ਦਾ ਜਿਹੜਾ ਢਾਂਚਾ ਆ ਕੰਮ ਕਰਨ ਦਾ, ਪੂਰਾ ਡਿਫਰੈਂਟ ਆ। ਅਤੇ ਜਿਹੜਾ ਕਹਿੰਦੇ ਸਮਾਜਿਕ ਅਧਿਐਨ ਆ, ਇਸ ਦੇ ਵਿੱਚ ਕਹਿੰਦੇ ਵੀ ਏਕੀਕ੍ਰਿਤ ਹੁੰਦਾ ਹੈ, ਕਿਉਂਕਿ ਸਾਡੇ ਕੋਲ ਤਾਂ ਸਾਨੂੰ ਕਿਹੜਾ ਸਿਧਾਂਤ ਦਾ ਖੋਜ ਕਰਨ ਦੀ ਜ਼ਰੂਰਤ ਹੈ, ਖੋਜ ਤਾਂ ਉਹਨੇ ਕਰਤੀ ਸਮਾਜਿਕ ਵਿਗਿਆਨ ਨੇ। ਸਮਾਜਿਕ ਅਧਿਐਨ ਨੇ ਕੀ ਕਰਨਾ ਵਾ? ਕਹਿੰਦੇ ਇਹ ਏਕੀਕ੍ਰਿਤ ਹੁੰਦਾ ਆ, ਵਿਵਹਾਰਿਕ ਹੁੰਦਾ ਆ। ਇਹ ਗਿਆਨ ਨੂੰ ਅਧਿਆਪਨ ਦੇ ਉਦੇਸ਼ ਦੇ ਨਾਲ ਸਰਲ ਕਰਕੇ ਪੇਸ਼ ਕਰਦਾ ਹੈ ਵੀ ਬੱਚੇ ਜਿਹੜੇ ਹੈਗੇ ਆ, ਬਸ ਇਹਨਾਂ ਚੀਜ਼ਾਂ ਨੂੰ, ਇਹਨਾਂ ਫੈਕਟ ਜਿਹੜੇ ਲਿਖੇ ਹੋਏ ਇਹਨਾਂ ਨੂੰ ਸਮਝ ਲੈਣ, ਠੀਕ ਹੈ। ਮਤਲਬ ਇਹ ਦੋਨਾਂ ਦੇ ਕੰਮ ਕਰਨ ਦੇ ਤਰੀਕੇ ਜਿਹੜੇ ਹੈਗੇ ਬਹੁਤ ਡਿਫਰੈਂਸ ਆ। ਸਮਾਜਿਕ ਵਿਗਿਆਨ ਕੀ ਕਰਦਾ ਆ? ਇਹ ਪੂਰਾ ਐਨਾਲਿਸਿਸ ਕਰਦਾ ਹੈ, ਨਤੀਜਾ ਕੱਢਦਾ ਆ, ਅਤੇ ਜਿਹੜਾ ਸਮਾਜਿਕ ਅਧਿਐਨ ਆ, ਇਸ ਦਾ ਮੇਨ ਫੋਕਸ ਹੁੰਦਾ ਹੈ ਵੀ ਬੱਚਿਆਂ ਨੂੰ ਸਰਲ ਕਰਕੇ ਇਹ ਜਿਹੜੇ ਪ੍ਰਿੰਸੀਪਲ ਦੱਸੇ ਜਾਣ ਤਾਂ ਜੋ ਉਹ ਇੱਕ ਚੰਗੇ ਨਾਗਰਿਕ ਬਣ ਸਕਣ, ਠੀਕ ਆ। ਨੈਕਸਟ, ਸਮਾਜਿਕ ਵਿਗਿਆਨ ਕੀ ਆ? ਕਹਿੰਦੇ ਇਹ ਵੱਖਰੇ ਅਨੁਸ਼ਾਸਨਾਂ ਦਾ ਸਮੂਹ ਹੈ। ਹਰ ਵਿਸ਼ਾ, ਜਿਵੇਂ ਕਿ ਅਰਥ ਸ਼ਾਸਤਰ, ਸਮਾਜ ਸ਼ਾਸਤਰ, ਇੱਕ ਸੁਤੰਤਰ ਖੋਜ ਖੇਤਰ ਵਜੋਂ ਮੌਜੂਦ ਹੁੰਦਾ ਹੈ, ਜਿਸ ਦਾ ਆਪਣਾ ਖੋਜ ਦਾਇਰਾ ਹੁੰਦਾ ਹੈ।
ਸਮਾਜਿਕ ਵਿਗਿਆਨ 'ਤੇ ਜਿਹੜੇ ਕਹਿੰਦੇ ਆਪਣੇ ਆਪਣੇ ਵਿਸ਼ੇ, ਜਿੱਦਾਂ ਅਰਥ ਸ਼ਾਸਤਰ, ਹੈ ਨਾ। ਅਰਥ ਸ਼ਾਸਤਰ ਦੇ ਵਿੱਚ ਆ ਕੀ ਹੁੰਦਾ ਆ ਵੀ ਆਪਾਂ ਪੈਸੇ ਬਾਰੇ ਪੜ੍ਹਦੇ ਹਾਂ, ਹੈ ਨਾ, ਸਾਡੇ ਦੇਸ਼ ਦੀ ਰਾਸ਼ਟਰੀ ਆਮਦਨ ਕੀ ਆ, ਬਚਤ ਕੀ ਆ, ਉਪਭੋਗਤਾ ਕੀ ਆ, ਹੈ ਨਾ। ਇਹ ਸਾਰੇ ਚੀਜ਼ਾਂ ਦੇ ਬਾਰੇ ਆਪਾਂ ਪੜ੍ਹਦੇ ਹਾਂ। ਕਾਹਦੇ ਵਿੱਚ? ਅਰਥ ਸ਼ਾਸਤਰ ਦੇ ਵਿੱਚ। ਤਾਂ ਇਹਦਾ ਇੱਕ ਮੁੱਖ ਦਾਇਰਾ ਹੈਗਾ ਆ ਵੀ ਅਰਥ ਸ਼ਾਸਤਰ ਜਦੋਂ ਆਪਾਂ ਸਟੱਡੀ ਕਰਦੇ ਹਾਂ, ਆਪਾਂ ਇਹਨਾਂ ਇਹਨਾਂ ਚੀਜ਼ਾਂ ਦੇ ਬਾਰੇ ਪੜ੍ਹਾਂਗੇ। ਹੁਣ ਕੋਈ ਵੀ ਬੱਚਾ ਹੈ ਨਾ, ਉਹਨੇ ਇਕਨੋਮਿਕਸ ਰੱਖੀ ਹੈ। ਹੁਣ ਇੱਦਾਂ ਥੋੜ੍ਹਾ ਹੈਗਾ ਵਾ ਵੀ ਉਹ ਰੱਖੀ ਉਹਨੇ ਇਕਨੋਮਿਕਸ ਆ ਅਤੇ ਕਿਤਾਬ ਜਾਣੀ ਕਿ ਤਿਆਰੀ ਉਹ ਪੇਪਰ ਦੇਣ ਲਈ ਤਿਆਰੀ ਉਹ ਕਰੀ ਜਾਂਦਾ ਆ ਭੂਗੋਲ ਦੀ। ਇੱਦਾਂ ਥੋੜ੍ਹਾ ਹੁੰਦਾ। ਕਿਉਂ? ਕਿਉਂਕਿ ਅਰਥ ਸ਼ਾਸਤਰ ਦਾ ਇੱਕ ਸਰਟਨ ਏਰੀਆ ਹੈਗਾ ਵਾ ਵੀ ਅਰਥ ਸ਼ਾਸਤਰ ਇਹਨਾਂ ਇਹਨਾਂ ਚੀਜ਼ਾਂ ਦੇ ਉੱਪਰ ਅਪਲਾਈ ਹੁੰਦਾ ਹੈ, ਹੈ ਨਾ। ਉਸੇ ਤਰ੍ਹਾਂ ਆ ਗਿਆ ਸਾਡਾ ਸਮਾਜ ਸ਼ਾਸਤਰ। ਕਹਿੰਦੇ ਇਹ ਸਾਰੇ ਜਿਹੜੇ ਹੈਗੇ ਇਸ ਦੇ ਵਿਸ਼ੇ ਆ, ਉਹਨਾਂ ਦਾ ਇੱਕ ਆਪਣਾ ਖੇਤਰ ਹੁੰਦਾ ਹੈ, ਆਪਣੇ ਇੱਕ ਖੋਜ ਦਾਇਰਾ ਹੁੰਦਾ ਹੈ, ਉਸ ਦੇ ਵਿੱਚ ਰਹਿ ਕੇ ਇਸ 'ਤੇ ਜਿਹੜੇ ਵਿਸ਼ੇ ਆ ਉਹ ਕੰਮ ਕਰਦੇ ਆ। ਅਤੇ ਜਿਹੜਾ ਹੁਣ ਹੈਗਾ ਆਪਣਾ ਸਮਾਜਿਕ ਅਧਿਐਨ, ਕਹਿੰਦੇ ਇਹ ਸਮਾਜਿਕ ਵਿਗਿਆਨਾਂ ਦੇ ਗਿਆਨ ਦਾ ਪੂਰਨ ਸੰਗਠਿਤ ਰੂਪ ਆ, ਠੀਕ ਹੈ। ਇਸ ਵਿੱਚ ਇਤਿਹਾਸ, ਭੂਗੋਲ ਅਤੇ ਰਾਜਨੀਤੀ ਨੂੰ ਇੱਕੋ ਪਾਠਕ੍ਰਮ ਦੇ ਵਿੱਚ ਮਿਲਾ ਕੇ ਪੜ੍ਹਾਇਆ ਜਾਂਦਾ।
ਸਮਾਜਿਕ ਵਿਗਿਆਨ ਦੇ ਵਿਸ਼ੇ ਕਹਿੰਦੇ ਇਹਨਾਂ ਦੇ ਵਿੱਚ ਵੱਖਰੇ ਵੱਖਰੇ ਅਨੁਸ਼ਾਸਨ ਆ, ਲੇਕਿਨ ਸਮਾਜਿਕ ਸਮਾਜਿਕ ਵਿਗਿਆਨ ਦੇ ਜਿੰਨੇ ਵੀ ਵਿਸ਼ੇ ਆ, ਉਹਨੂੰ ਸਮਾਜਿਕ ਅਧਿਐਨ ਦੇ ਵਿੱਚ ਪੜ੍ਹਾਇਆ ਜਾਂਦਾ। ਸਮਾਜਿਕ ਵਿਗਿਆਨ ਦੇ ਵਿੱਚ ਵੱਖੋ ਵੱਖਰੇ ਵਿਸ਼ੇ ਇਨਵੋਲਵ ਕੀਤੇ ਜਾਂਦੇ ਆ ਅਤੇ ਸਮਾਜਿਕ ਵਿਗਿਆਨ ਦੇ ਵਿਸ਼ਿਆਂ ਨੂੰ ਕਿਸ ਏਕੀਕ੍ਰਿਤ ਰੂਪ 'ਚ ਸ਼ਾਮਿਲ ਕੀਤਾ ਸਮਾਜਿਕ ਅਧਿਐਨ ਦੇ ਵਿੱਚ। ਬਹੁਤ ਸਲਾਈਟ ਡਿਫਰੈਂਸ ਆ, ਆਫ ਕੋਰਸ ਯਾਦ ਕਰਦੇ ਹੋਏ ਕਨਫਿਊਜ਼ਨ ਹੋਊਗੀ, ਲੇਕਿਨ ਜੇ ਆਪਾਂ ਚੰਗੀ ਤਰ੍ਹਾਂ ਯਾਦ ਕਰ ਲਾਂਗੇ ਫਿਰ ਨਹੀਂ ਹੋਊਗੀ, ਕਿਉਂਕਿ ਜੇਕਰ ਸਾਨੂੰ ਕਨਸੈਪਟ ਕਲੀਅਰ ਆ ਫਿਰ ਲਿਖਣਾ ਸੌਖਾ ਰਹੂਗਾ। ਨੈਕਸਟ ਹੈ, ਕਹਿੰਦੇ ਵੀ ਜਿਹੜਾ ਸਮਾਜਿਕ ਵਿਗਿਆਨ ਆ, ਇਸ ਦੀ ਸਿੱਖਿਆ ਮੁੱਖ ਤੌਰ 'ਤੇ ਉੱਚ ਸਿੱਖਿਆ ਕਾਲਜਾਂ ਅਤੇ ਯੂਨੀਵਰਸਿਟੀਆਂ ਵਿੱਚ ਦਿੱਤੀ ਜਾਂਦੀ ਹੈ। ਅਤੇ ਜਿਹੜਾ ਸਮਾਜਿਕ ਵਿਗਿਆਨ ਆ, ਕਹਿੰਦੇ ਇਸ ਦੀ ਸਿੱਖਿਆ ਮੁੱਖ ਤੌਰ 'ਤੇ ਸਕੂਲ ਪੱਧਰ, ਪ੍ਰਾਇਮਰੀ ਅਤੇ ਸੈਕੰਡਰੀ ਲੈਵਲ ਦੇ ਉੱਪਰ ਦਿੱਤੀ ਜਾਂਦੀ ਹੈ। ਦਾਇਰਾ ਅਤੇ ਸਮੱਗਰੀ, ਕਹਿੰਦੇ ਇਸ ਦਾ ਦਾਇਰਾ ਵਿਸ਼ੇਸ਼ ਹੁੰਦਾ ਹੈ। ਉਦਾਹਰਨ ਦੇ ਲਈ ਇੱਕ ਅਰਥ ਸ਼ਾਸਤਰੀ ਸਿਰਫ ਮਹਿੰਗਾਈ ਦੇ ਕਾਰਨਾਂ ਅਤੇ ਸਿਧਾਂਤਾਂ ਦੀ ਡੂੰਘਾਈ ਨਾਲ ਜਾਂਚ ਕਰੇਗਾ, ਖੋਜ ਕਰੇਗਾ। ਇਸ ਦੀ ਸਮੱਗਰੀ ਗੁੰਝਲਦਾਰ ਸਿਧਾਂਤਾਂ, ਮਾਡਲਾਂ ਅਤੇ ਖੋਜ ਵਿਧੀਆਂ 'ਤੇ ਆਧਾਰਿਤ ਹੁੰਦੀ ਹੈ। ਹੁਣ ਇੱਕ ਬੇਸਿਕ ਜਿਹਾ ਪੁਆਇੰਟ ਆ, ਹੈ ਨਾ, ਵੀ ਜਦੋਂ ਆਪਾਂ ਖੋਜ ਕਰਨੀ ਆ, ਹੈ ਨਾ, ਵਿਗਿਆਨ ਕੀ ਆ ਵੀ ਆਪਾਂ ਖੋਜ ਕਰਕੇ ਉਸ ਦਾ ਨਿਚੋੜ ਕੱਢਾਂਗੇ ਅਤੇ ਫਿਰ ਇੱਕ ਸਿਧਾਂਤ ਬਣਾਵਾਂਗੇ। ਇੰਨੀ ਤਾਂ ਨੌਲੇਜ ਸਾਨੂੰ ਹੈਗੀ ਆ ਵੀ ਇੱਕ ਸਿਧਾਂਤ ਬਣਾਉਣ ਦੇ ਲਈ ਆਪਾਂ ਇੱਕ ਫੈਕਟ ਪੂਰਾ ਲਵਾਂਗੇ, ਉਸ ਦੇ ਉੱਪਰ ਖੋਜ ਕਰਾਂਗੇ। ਅਤੇ ਇਹੀ ਗੱਲ ਇਹਨੇ ਕੀਤੀ ਆ ਵੀ ਜਿਹੜਾ ਸਮਾਜਿਕ ਵਿਗਿਆਨ ਆ, ਹੈ ਨਾ, ਇਸ ਦਾ ਕਹਿੰਦੇ ਇੱਕ ਵਿਸ਼ੇਸ਼ ਦਾਇਰਾ ਹੁੰਦਾ ਆ, ਵੀ ਜਿਵੇਂ ਕਿ ਇੱਕ ਅਰਥ ਸ਼ਾਸਤਰੀ ਹੈਗਾ ਆ, ਕਹਿੰਦੇ ਵੀ ਅਰਥ ਸ਼ਾਸਤਰੀ ਉਹ ਕਿਹਨਾਂ ਕਿਹਨਾਂ ਚੀਜ਼ਾਂ ਦੇ ਉੱਪਰ ਖੋਜ ਕਰੂਗਾ? ਉਹ ਮਹਿੰਗਾਈ ਵੀ ਅੱਜ ਕੱਲ੍ਹ ਭਾਈ ਮਹਿੰਗਾਈ ਕਾਹਤੋਂ ਹੋਈ ਜਾਂਦੀ ਹੈ, ਇਸ ਚੀਜ਼ ਦੇ ਉੱਪਰ ਜਾਂਚ ਕਰੂਗਾ। ਅਤੇ ਜਦੋਂ ਉਹ ਜਾਂਚ ਕਰੂਗਾ ਇਹਨਾਂ ਸਿੱਧਾ ਵੀ ਮਹਿੰਗਾਈ ਵਧਣ ਦੇ ਕਾਰਨ ਕੀ ਆ, ਸਪਲਾਈ ਜਿਹੜੀ ਹੈਗੀ ਆ ਉਹ ਘੱਟ ਗਈ ਜਾਂ ਫਿਰ ਡਿਮਾਂਡ ਵੱਧ ਗਈ, ਹੈ ਨਾ, ਕੀ ਕਾਰਨ ਆ, ਉਹ ਉਸ ਚੀਜ਼ ਦੀ ਡੈਪਥ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰੂਗਾ। ਅਤੇ ਕਹਿੰਦੇ ਵੀ ਇਹ ਜਦੋਂ ਖੋਜ ਕਰੂਗਾ ਤਾਂ ਉਸ ਦੇ ਲਈ ਜਿਹੜੀ ਉਸਨੂੰ ਸਮੱਗਰੀ ਚਾਹੀਦੀ ਹੈ, ਉਹ ਵੀ ਗੁੰਝਲਦਾਰ ਸਿਧਾਂਤਾਂ ਦੇ ਉੱਪਰ ਆਧਾਰਿਤ ਹੁੰਦੀ ਹੈ। ਮਤਲਬ ਇਹ ਵੀ ਜੇਕਰ ਉਹਨੇ ਪਤਾ ਕਰਨਾ ਵਾ ਵੀ ਸਪਲਾਈ ਘੱਟ ਗਈ ਤਾਂ ਸਪਲਾਈ ਕਾਹਤੋਂ ਘੱਟ ਗਈ, ਕੀ ਹੋਇਆ, ਜੇ ਮਤਲਬ ਕਣਕ ਦੀ ਕੀਮਤ ਵੱਧ ਗਈ ਤਾਂ ਕਣਕ ਦੀ ਸਪਲਾਈ ਕਾਹਤੋਂ ਘੱਟ ਗਈ, ਹੜ੍ਹ ਆ ਗਿਆ ਸੀ ਇਸ ਲਈ ਘੱਟ ਗਈ, ਜਾਂ ਫਿਰ ਕੋਈ ਹੋਰ ਰੀਜ਼ਨ ਹੈਗਾ ਆ, ਹੈ ਨਾ, ਜਾਂ ਫਿਰ ਕੁਆਲਿਟੀ ਇੱਕ ਚੰਗੀ ਨਹੀਂ ਸੀਗੀ, ਜਾਂ ਫਿਰ ਹੋਈ ਹੀ ਨਹੀਂ। ਤੋ ਇਹੋ ਜਿਹੇ ਬਹੁਤ ਸਾਰੇ ਰੀਜ਼ਨਸ ਜਿਹੜੀ ਹੈਗੇ ਜਿਨ੍ਹਾਂ ਦੀ ਜਾਂਚ ਕੌਣ ਕਰਦਾ ਹੈ? ਅਰਥ ਸ਼ਾਸਤਰੀ ਕਰੂਗਾ, ਇਸ ਚੀਜ਼ ਦਾ ਪਤਾ ਲਗਾਉਣ ਲਈ ਵੀ ਮਹਿੰਗਾਈ ਕਿਉਂ ਵਧੀ, ਠੀਕ ਹੈ। ਅਤੇ ਉਸ 'ਤੇ ਇਸੇ ਟੋਪਿਕ ਦੇ ਉੱਪਰ ਜਿਹੜਾ ਡਿਫਰੈਂਸ ਕੀ ਪਾਇਆ ਜਾਂਦਾ ਹੈ ਦਾਇਰੇ ਦੇ ਬੇਸਿਸ 'ਤੇ, ਉਹ ਆਪਾਂ ਹੁਣ ਦੇਖਦੇ ਹਾਂ। ਕਹਿੰਦੇ ਵੀ ਜਿਹੜਾ ਸਮਾਜਿਕ ਅਧਿਐਨ ਆ, ਇਸ ਦਾ ਦਾਇਰਾ ਵਿਆਪਕ ਤੌਰ 'ਤੇ ਪ੍ਰਸੰਗਿਕ ਹੁੰਦਾ ਹੈ। ਉਦਾਹਰਨ ਦੇ ਲਈ ਸਮਾਜਿਕ ਅਧਿਐਨ ਵਿੱਚ ਬੱਚੇ ਨੂੰ ਮਹਿੰਗਾਈ ਦੇ ਸਿਧਾਂਤ ਦੀ ਬਜਾਏ ਇਹ ਸਿਖਾਇਆ ਜਾਂਦਾ ਹੈ ਕਿ ਮਹਿੰਗਾਈ ਉਹਨਾਂ ਦੇ ਪਰਿਵਾਰ ਦੇ ਬਜਟ ਨੂੰ ਕਿਵੇਂ ਪ੍ਰਭਾਵਿਤ ਕਰਦੀ ਹੈ। ਇਸ ਦੀ ਸਮੱਗਰੀ ਸਰਲਿਤ ਧਾਰਨਾਵਾਂ, ਕਹਾਣੀਆਂ, ਸੱਭਿਆਚਾਰਿਕ ਅਤੇ ਸਮਾਜਿਕ ਸਮੱਸਿਆਵਾਂ 'ਤੇ ਕੇਂਦਰਿਤ ਹੁੰਦੀ ਹੈ।
ਜਿੱਥੇ ਕਹਿੰਦੇ ਅਸੀਂ ਸਮਾਜਿਕ ਵਿਗਿਆਨ ਦੇ ਵਿੱਚ ਇਸ ਚੀਜ਼ 'ਤੇ ਖੋਜ ਕਰਦੇ ਹਾਂ ਵੀ ਅਰਥ ਸ਼ਾਸਤਰ ਦੇ ਵਿੱਚ ਵੀ ਮਹਿੰਗਾਈ ਕਾਹਤੋਂ ਆ ਗਈ, ਹੈ ਨਾ, ਮਹਿੰਗਾਈ ਦੀ ਰੀਜ਼ਨਸ ਕੀ ਸੀ। ਉੱਥੇ ਕਹਿੰਦੇ ਸਮਾਜਿਕ ਵਿਗਿਆਨ ਦੇ ਵਿੱਚ ਜੇ ਆਪਾਂ ਅਰਥ ਸ਼ਾਸਤਰ ਨੂੰ ਪੜ੍ਹਾਂਗੇ ਤਾਂ ਉੱਥੇ ਆਪਾਂ ਇਸ ਚੀਜ਼ ਦੀ ਸਟੱਡੀ ਬੱਚੇ ਨੂੰ ਕਰਵਾਵਾਂਗੇ ਵੀ ਮਹਿੰਗਾਈ ਜਿਹੜੀ ਹੈਗੀ ਆ ਉਹ ਕੀ ਹੁੰਦੀ ਆ, ਤੁਹਾਡੀ ਲਾਈਫ ਨੂੰ ਕਿੱਦਾਂ ਇੰਪੈਕਟ ਕਰਦੀ ਹੈ, ਇਸ 'ਤੇ ਤੁਹਾਡੇ ਵੋਲਟ ਦੇ ਉੱਪਰ ਕੀ ਅਸਰ ਪਊਗਾ,
ਹੈ ਨਾ। ਇਹਨਾਂ ਚੀਜ਼ਾਂ ਨੂੰ ਆਪਾਂ ਬਹੁਤ
ਸੌਖਾ ਕਰਕੇ, ਤਾਂ ਕਿ ਬੱਚੇ ਇਹਨਾਂ ਚੀਜ਼ਾਂ ਨੂੰ ਈਜ਼ੀਲੀ ਅਬਜ਼ਰਵ ਕਰ ਸਕਣ, ਆਪਾਂ ਇਹਨਾਂ ਵਿਸ਼ਿਆਂ ਨੂੰ ਕੀ ਕਰਦੇ ਹਾਂ, ਸਮਾਜਿਕ ਅਧਿਐਨ ਦੇ ਰਾਹੀਂ ਬੱਚਿਆਂ ਨੂੰ ਪੜ੍ਹਾਉਂਦੇ ਹਾਂ।
ਤਾਂ ਇਹ ਸੀਗਾ ਆਪਣਾ ਅੱਜ ਦਾ ਟੌਪਿਕ। I hope ਜਿਹੜਾ ਹੈਗਾ ਤੁਹਾਨੂੰ ਸਮਝ ਆਇਆ ਹੋਊਗਾ। Thank you so much. ਜੇ ਵੀਡੀਓ ਚੰਗੀ ਲੱਗੀ ਹੋਵੇ, so please do like, subscribe and share. ਅੱਜ ਲਈ ਬਹੁਤ ਬਹੁਤ thank you, ਧੰਨਵਾਦ।